ਹੈਗਾ ਮੈਨੂੰ ਮਤਲਬ ਸਮ ਆਹ ਦੇਖੋ, ਜਾਮ ਲੱਗਣ ਦਾ ਕਾਰਨ ਇਹ WRONG SIDE ਜਿਹੜੇ ਲੋਕ ਆਉਂਦੇ ਆ, ਇਹੀ ਕਾਰਨ ਹੈਗਾ।
भाई क्या मेरा फोकस
ਆਰਸੀ ਲਾਇਸੈਂਸ ਦਿਓ।
ਪੁਲਿਸ ਨਾਲ ਜਿਹੜੀ ਬਹਿਸਬਾਜ਼ੀ ਕੀਤੀ ਜਾ ਰਹੀ ਹੈ ਤੇ ਅ, ਲੜਕੀ ਕਿਤੇ ਨਾ ਕਿਤੇ ਜਿਹੜੀ ਐਟੀਟਿਊਡ ਉਹ ਦਿਖਾਉਂਦੀ ਹੋਈ ਨਜ਼ਰ ਆ ਰਹੀ ਤੇ ਬਿਲਕੁਲ ਟ੍ਰੈਫਿਕ ਪੁਲਿਸ ਦਾ ਇਹੀ ਕਹਿਣਾ ਕਿ ਜਿਹੜੇ ਆਪਣੇ ਡਾਕੂਮੈਂਟ ਆ ਉਹ ਦਿਖਾਏ ਜਾਣ।
ਆਪਕੋ ਪੇਪਰ ਦੇਣੇ ਪੜੇਂਗੇ। ਪਹਿਲਾਂ ਲਾਇਸੈਂਸ ਦਿਖਾਓ, ਆਰਸੀ ਦਿਖਾਓ।
ਡਾਕੂਮੈਂਟ ਨਹੀਂ ਦਿਖਾਏ ਜਾ ਰਹੇ, ਫਿਰ ਗੱਡੀ ਬੌਂਡ ਕੀਤੀ ਜਾਏਗੀ।
ਇਹ ਬੌਂਡ ਬੌਂਡ ਕੀਤੀ ਜਾਏਗੀ ਗੱਡੀ।
ਬਹੁਤ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਵੀਰੇ, ਬਹੁਤ ਜਾਮ ਹੈ ਯਾਰ, ਬਹੁਤ ਜਾਮ ਹੈ।
ਭਾਜੀ ਬੜੀ ਜ਼ਿਆਦਾ ਪਰੇਸ਼ਾਨੀ ਆ ਯਾਰ, ਨੇੜੇ ਜਾਣਾ ਹੁੰਦਾ ਇੱਕ ਕਿਲੋਮੀਟਰ, ਦੋ ਤਿੰਨ ਕਿਲੋਮੀਟਰ ਅੱਗੇ ਘੁੰਮ ਕੇ ਆਉਣਾ ਪੈਂਦਾ। ਮਾਰਕੀਟ ਦਾ ਕੰਮ ਆ, ਤੇਲ ਜੇਬੋਂ ਲੱਗ ਜਾਂਦਾ ਬੜਾ ਜ਼ਿਆਦਾ।
ਟ੍ਰੈਫਿਕ ਪੁਲਿਸ ਦੇ ਦਾਅਵੇ ਬੜੇ ਕਰਦੀ ਸੀ, ਟ੍ਰੈਫਿਕ ਮੁਕਤ ਕਰਤਾ ਲੁਧਿਆਣਾ।
ਉਹ ਭਾਜੀ ਦਾਅਵੇ ਹੀ ਆ, ਇੱਕ ਉਹ ਖੜਾ, ਕੋਈ ਦੋ- ਦੋ ਇੱਥੇ ਖੜੇ ਆ, ਕੋਈ ਇੱਥੇ ਚਾਹ ਦਾ ਕੱਪ ਫੜ ਕੇ ਖੜਾ। ਕੰਟਰੋਲ ਹੈ ਹੀ ਨਹੀਂ, ਇਹਨਾਂ ਨੇ ਬੰਦੇ ਫੜ ਫੜ ਕੇ ਚਲਾਨ ਕਰਨੇ ਆ ਬਸ।
ਚਲਾਨ ਕੱਟਣਾ ਲੁਧਿਆਣਾ।
ਹਾਂ, ਰੱਖਿਆ ਨਾ ਟ੍ਰੈਫਿਕ ਲਈ ਆ।
ਇਹ ਰਿਕਸ਼ਾ ਜਿਹੜਾ ਆ ਉਹ ਇੱਥੇ ਰੁ- ਖੜਦੇ ਆ ਕਿ ਖੜ ਕੇ ਸਵਾਰੀ ਚੁੱਕਣ ਲੱਗੇ ਜਾਮ ਲਾ ਦਿੰਦੇ।
ਲੁਧਿਆਣਾ ਟ੍ਰੈਫਿਕ ਪੁਲਿਸ ਦੇ ਦਾਅਵੇ ਇੱਕ ਵਾਰ ਫੇਰ ਫੇਲ ਹੁੰਦੇ ਨਜ਼ਰ ਆਏ। ਸੋ ਤੁਹਾਨੂੰ ਤਸਵੀਰਾਂ ਨੇ ਦਿਖਾ ਦਿੰਦੇ, ਬਿਲਕੁਲ ਅਸੀਂ ਇਸ ਵਕਤ ਲੋਕਲ ਅੱਡੇ ਦੇ ਕੋਲ ਖੜੇ ਹਾਂ। ਜੇ ਗੱਲ ਕਰੀਏ ਤਾਂ city home ਅਕਸਰ ਗਰਾਊਂਡ ਜ਼ੀਰੋ ਤੋਂ ਟ੍ਰੈਫਿਕ ਪੁਲਿਸ ਦੀ ਜਿਹੜੀ ਰਿਐਲਿਟੀ ਹੈ ਉਹ ਦਿਖਾਉਂਦਾ ਹੁੰਦਾ ਦਿਖਾਈ ਜਾਂਦੀ ਹੈ city home ਦੇ ਜ਼ਰੀਏ। ਸੋ ਤਸਵੀਰਾਂ ਨੇ ਤੁਸੀਂ ਦੇਖ ਸਕਦੇ ਹੋ, ਬਿਲਕੁਲ ਜੇ ਗੱਲ ਕਰੀਏ ਤਾਂ ਕਾਫੀ ਜਿਹੜਾ ਦੂਰ ਦੂਰ ਤੱਕ ਜਿਹੜਾ ਜਾਮ ਹੈ ਲੱਗਾ ਹੋਇਆ ਤੇ ਟ੍ਰੈਫਿਕ ਪੁਲਿਸ ਦੇ ਜਿਹੜੇ ਦਾਅਵੇ ਕੀਤੇ ਜਾਂਦੇ, ਦਾਅਵੇ ਬਿਲਕੁਲ ਫੇਲ ਹੁੰਦੇ ਨਜ਼ਰ ਆ ਰਹੇ। ਸੋ ਬਿਲਕੁਲ ਅ, ਜਗਰਾਉਂ ਪੁਲ ਤੋਂ ਲੈ ਕੇ ਲੋਕਲ ਅੱਡੇ ਦਾ ਰਸਤਾ ਹੈ, ਬਿਲਕੁਲ ਜਿਹੜੇ ਲੋਕ ਨੇ ਕਾਫੀ ਸਮੇਂ ਤੋਂ ਟ੍ਰੈਫਿਕ ਦੇ ਵਿੱਚ ਫਸੇ ਹੋਏ ਨੇ। ਸੋ ਤਸਵੀਰਾਂ ਨੇ ਤੁਸੀਂ ਦੇਖ ਸਕਦੇ ਹੋ। ਅਗਰ ਤੁਸੀਂ ਵੀ ਜਗਰਾਉਂ ਪੁਲ ਤੋਂ ਲੋਕਲ ਅੱਡੇ ਵਾਲੀ ਸਾਈਡ ਆ ਰਹੇ ਹੋ, ਇਹ ਖਬਰ ਖਾਸ ਤੁਹਾਡੇ ਲਈ ਹੈ ਕਿਉਂਕਿ ਇਸ ਜਗ੍ਹਾ ਦੇ ਉੱਪਰ ਤੁਸੀਂ ਆਉਂਦੇ ਹੋ ਤਾਂ ਜਾਮ ਦੇ ਵਿੱਚ ਹੈ ਫਸ ਸਕਦੇ ਹੋ। ਸਰ, ਕਿੰਨੀ ਕੁ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ, ਟ੍ਰੈਫਿਕ ਲੱਗੀ
ਬਹੁਤ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਵੀਰੇ, ਬਹੁਤ ਜਾਮ ਹੈ ਯਾਰ, ਬਹੁਤ ਜਾਮ ਹੈ। ਇੱਧਰ ਆਉਣ ਲੱਗਿਆ ਤਾਂ ਕਈ ਵਾਰ ਕੋਈ ਐਮਰਜੈਂਸੀ ਹੁੰਦੀ ਹੈ ਤਾਂ ਤੁਹਾਨੂੰ ਪਤਾ ਹੀ ਹੈ ਫਿਰ।
ਤੇ ਟ੍ਰੈਫਿਕ ਪੁਲਿਸ ਦੇ ਦਾਅਵੇ ਬੜੇ ਕਰਦੀ ਹੈ?
ਉਹ ਦਾਅਵੇ ਤਾਂ ਕਰਦੇ, ਚਲੋ ਇਹ ਤਾਂ ਆਪਾਂ ਖੈਰ ਚਲੋ ਵੈਸੇ ਕਹਿ ਨਹੀਂ ਸਕਦੇ, ਬਾਕੀ ਤਾਂ ਬਹੁਤ ਟ੍ਰੈਫਿਕ ਹੈਗਾ ਹੀ ਹੈ ਯਾਰ, ਤੁਹਾਡੇ ਸਾਹਮਣੇ ਹੀ ਹੈ।
ਸੋ ਬਿਲਕੁਲ ਸ਼ਹਿਰ ਵਾਸੀਆਂ ਨਾਲ ਗੱਲਬਾਤ ਕੀਤੀ, ਇਹਨਾਂ ਦਾ ਇਹੀ ਕਹਿਣਾ ਸਾਨੂੰ ਜਿਹੜੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਹੁਣ ਅ, ਦੇਖਣਾ ਇਹ ਹੋਏਗਾ ਖਬਰ ਨਸ਼ਰ ਹੋਣ ਤੋਂ ਬਾਅਦ ਕਿਸ ਤਰੀਕੇ ਜਿਹੜੇ ਪੁਲਿਸ ਦੇ ਵੱਲੋਂ ਇੰਤਜ਼ਾਮ ਹੈ ਕੀਤੇ ਜਾਂਦੇ, ਕਿਉਂਕਿ ਹਰ ਵਾਰ ਜਿਹੜੇ ਪੁਲਿਸ ਦੇ ਵੱਲੋਂ ਜਿਹੜੇ ਦਾਅਵੇ ਤਾਂ ਜਿਹੜੇ ਜ਼ਰੂਰ ਕੀਤੇ ਜਾਂਦੇ, ਪਰ ਸਾਰੇ ਸਾਰੇ ਦਾਅਵੇ ਖੋਖਲੇ ਹੁੰਦੇ ਨਜ਼ਰ ਆ ਰਹੇ। ਕਿੰਨੀ ਕੁ ਪਰੇਸ਼ਾਨੀ ਆ ਰਹੀ ਹੈ, ਟ੍ਰੈਫਿਕ ਲੱਗਾ ਹੈ?
ਬਹੁਤ ਪਰੇਸ਼ਾਨੀ ਹੁਣ ਜਿੱਦਾਂ ਲੱਗਿਆ ਤਾਂ ਹੈ ਹੀ ਆ।
ਹੂੰ ਤੇ ਟ੍ਰੈਫਿਕ ਪੁਲਿਸ ਦੇ ਦਾਅਵੇ ਬੜੇ ਕਰਦੀ, ਕੋਈ ਟ੍ਰੈਫਿਕ ਨਹੀਂ ਹੈਗਾ, ਕਲੀਨ ਹੈ ਲੁਧਿਆਣਾ।
ਹਾਂਜੀ। ਨਹੀਂ ਨਹੀਂ, ਕਮਿਸ਼ਨਰ ਲੁਧਿਆਣਾ ਠੀਕ ਵੀ ਆ। ਹੁਣ ਇੰਨੀ ਕੁ ਭੀੜ ਹੈ, ਇੱਕ ਟਾਈਮ ਸਕੂਲ ਦੀ ਛੁੱਟੀ ਦਾ ਟਾਈਮ ਹੈ, ਹੋ ਜਾਂਦੀ ਹੈ ਮਾੜੀ ਮੋਟੀ ਭੀੜ।
ਇੱਧਰ ਤਾਂ ਕੋਈ ਸਕੂਲ ਹੀ ਨਹੀਂ ਹੈਗਾ ਨਾ ਜਗਰਾਉਂ ਪੁਲ ਦੇ ਉੱਪਰ।
ਇਹ ਸਕੂਲੋਂ ਬੱਸਾਂ ਤਾਂ ਸ਼ਹਿਰ ਨੂੰ ਆਉਂਦੀਆਂ।
ਸੋ ਬਿਲਕੁਲ ਜੇ ਗੱਲ ਕਰੀਏ ਤਾਂ ਇਹ ਸ਼ਹਿਰ ਵਾਸੀ ਨੇ ਜਿਨ੍ਹਾਂ ਨਾਲ ਗੱਲਬਾਤ ਕੀਤੀ ਤਾਂ ਇਹ ਬਿਲਕੁਲ ਗਰਾਊਂਡ ਜ਼ੀਰੋ ਤੋਂ city home ਦੇ ਚੈਨਲ ਦੇ ਉੱਪਰ ਅਕਸਰ ਇਸ ਲੋਕਾਂ ਦੇ ਨਾਲ ਜਿਹੜੀ ਜੁੜੀ ਹੋਈ ਖਬਰਾਂ ਅਸੀਂ ਨਸ਼ਰ ਕਰਦੇ, ਤਾਂ ਖਬਰਾਂ ਨਸ਼ਰ ਕਰਦੇ ਰਵਾਂਗੇ, ਕਿਉਂਕਿ ਇਹ ਲੋਕਾਂ ਦੇ ਹੱਕ ਦੀ ਆਵਾਜ਼ ਹੈ ਤੇ ਲੋਕਾਂ ਦੀ ਜਿਹੜੀ ਆਵਾਜ਼ ਹੈ city home ਪਹਿਲ ਦੇ ਆਧਾਰ ਤੇ ਜਿਹੜੀ ਬੁਲੰਦ ਹੈ ਉਹ ਕਰਦਾ ਰਹੇਗਾ। ਤੁਹਾਨੂੰ ਹੋਰ ਵੀ ਜਿਹੜੇ ਲੁਧਿਆਣੇ ਸ਼ਹਿਰ ਦੇ ਚੌਂਕ ਹੈ ਉਹ ਦਿਖਾਣੇ ਤੇ ਕਿੰਨੀ ਕੁ ਜਿਹੜੀ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਤੇ ਲੋਕਾਂ ਨਾਲ ਜਿਹੜੀ ਆਮ ਜਨਤਾ ਦੇ ਨਾਲ ਜਿਹੜੀ ਜ਼ਰੂਰ ਹੈ ਉਹ ਗੱਲਬਾਤ ਕਰਾਂਗੇ। ਆਜੋ ਭਾਜੀ। ਟ੍ਰੈਫਿਕ ਦੀ ਸਮੱਸਿਆ ਨੂੰ ਲੈ ਕੇ ਲੁਧਿਆਣਾ ਦੇ ਗਰਾਊਂਡ ਜ਼ੀਰੋ ਤੋਂ ਰਿਪੋਰਟ ਦਿਖਾ ਰਹੇ ਹਾਂ। ਸੋ ਤਸਵੀਰਾਂ ਨੇ ਤੁਸੀਂ ਦੇਖ ਸਕਦੇ ਹੋ, ਪਹਿਲਾਂ ਤੁਹਾਨੂੰ ਜਿਹੜੀ ਲੋਕਲ ਅੱਡੇ ਦੀ ਤਸਵੀਰ ਦਿਖਾਈ ਹੈ ਤੇ ਹੁਣ ਜਿਹੜੇ ਮਾਤਾ ਰਾਣੀ ਜਿਹੜੀ ਚੌਂਕ ਦੀਆਂ ਜਿਹੜੇ ਤਸਵੀਰਾਂ ਨੇ ਦਿਖਾ ਰਹੇ ਹਾਂ। ਤੇ ਜੇ ਗੱਲ ਕਰੀਏ ਤਾਂ ਇਸ ਜਗ੍ਹਾ ਦੇ ਉੱਪਰ ਜਿਹੜੇ ਮੁਲਾਜ਼ਮ ਤਾਂ ਜਿਹੜੇ ਜ਼ਰੂਰ ਤੈਨਾਤ ਨੇ, ਪਰ ਉਸ ਦੇ ਬਾਵਜੂਦ ਇਸ ਜਗ੍ਹਾ ਦੇ ਉੱਪਰ ਕਾਫੀ ਲੰਬਾ ਜਾਮ ਲੱਗਾ ਹੋਇਆ ਤੇ ਲੋਕਾਂ ਨੂੰ ਜਿਹੜੀ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ। ਸੋ ਆਮ ਲੋਕਾਂ ਦੇ ਨਾਲ ਵੀ ਜਿਹੜੀ ਜ਼ਰੂਰ ਗੱਲਬਾਤ ਕਰਾਂਗੇ ਕੀ ਸਮੱਸਿਆ ਆ ਰਹੀ। ਬਿਲਕੁਲ ਸ਼ਹਿਰ ਵਾਸੀਆਂ ਨਾਲ ਜਿਹੜੀ ਜ਼ਰੂਰ ਗੱਲਬਾਤ ਕਰਾਂਗੇ, ਕਿਉਂਕਿ ਇਸ ਜਗ੍ਹਾ ਦੇ ਉੱਪਰੋਂ ਪੈਦਲ ਲੰਘਣਾ ਵੀ ਜਿਹੜਾ ਕਾਫੀ ਔਖਾ ਹੋਇਆ ਪਿਆ। ਸੋ ਤਸਵੀਰ ਹੈ ਤੁਸੀਂ ਦੇਖ ਸਕਦੇ ਹੋ। ਬਿਲਕੁਲ, ਕੀ ਨਾਮ ਹੈ ਤੁਹਾਡਾ ਜੀ?
ਕਪਿਲ।
ਟ੍ਰੈਫਿਕ ਲੱਗੀ ਸੀ ਤੇ ਪੈਦਲ ਲੰਘਣਾ ਵੀ ਔਖਾ ਹੋਇਆ, ਕਿੰਨੀ ਕੁ ਸਮੱਸਿਆ ਆਉਂਦੀ ਹੈ?
ਬਹੁਤ ਜ਼ਿਆਦਾ ਜੀ,
ਹੂੰ
ਬਹੁਤ ਜ਼ਿਆਦਾ ਸਮੱਸਿਆ।
ਚਲੋ ਗੱਡੀਆਂ ਨੂੰ ਤਾਂ ਆਉਂਦੀ ਆਉਂਦੀ, ਪਰ ਪੈਦਲ ਵੀ ਲੋਕ ਲੰਘਣਾ ਔਖਾ ਹੋਇਆ ਵਾ।
ਬਹੁਤ ਔਖਾ, ਬਹੁਤ ਔਖਾ।
ਹਾਂ, ਸੋ ਬਿਲਕੁਲ ਤਸਵੀਰਾਂ ਨੇ ਤੁਸੀਂ ਦੇਖ ਸਕਦੇ ਹੋ। ਜੇ ਗੱਲ ਕਰੀਏ ਤਾਂ ਕਾਫੀ ਜਿਹੜਾ ਲੋਕਾਂ ਨੂੰ ਜਿਹੜੀ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਤੇ ਕਾਫੀ ਜਿਹੜਾ ਦੂਰ ਦੂਰ ਤੱਕ ਜਿਹੜਾ ਜਾਮ ਹੈ ਉਹ ਲੱਗਾ ਹੋਇਆ। ਸਰ, ਕੀ ਨਾਮ ਹੈ ਤੁਹਾਡਾ ਜੀ?
ਰਵੀ ਭਾਜੀ।
ਕਿੰਨੀ ਕੁ ਪਰੇਸ਼ਾਨੀ ਆ ਰਹੀ, ਟ੍ਰੈਫਿਕ ਲੱਗਾ ਹੋਇਆ?
ਉਹ ਭਾਜੀ ਬੜੀ ਜ਼ਿਆਦਾ ਪਰੇਸ਼ਾਨੀ ਆ ਯਾਰ, ਨੇੜੇ ਜਾਣਾ ਹੁੰਦਾ ਇੱਕ ਕਿਲੋਮੀਟਰ, ਦੋ ਤਿੰਨ ਕਿਲੋਮੀਟਰ ਅੱਗੇ ਘੁੰਮ ਕੇ ਆਉਣਾ ਪੈਂਦਾ। ਮਾਰਕੀਟ ਦਾ ਕੰਮ ਆ, ਤੇਲ ਜੇਬੋਂ ਲੱਗ ਜਾਂਦਾ ਬੜਾ ਜ਼ਿਆਦਾ, ਮਾਲਕਾਂ ਦਾ ਉਹਨਾਂ ਮਿਲਦਾ ਨਹੀਂ।
ਅੱਛਾ, ਦੋ ਮਿੰਟ ਦਾ ਰਸਤਾ ਤੇ ਕਾਫੀ ਟਾਈਮ ਲੱਗ ਜਾਂਦਾ।
ਕਾਫੀ ਟਾਈਮ ਲੱਗ ਜਾਂਦਾ, ਅੱਧਾ ਘੰਟਾ ਲੱਗ ਜਾਂਦਾ ਪਵੀਲੀਅਨ ਤੱਕ ਪਹੁੰਚਣ ਨੂੰ।
ਤੇ ਟ੍ਰੈਫਿਕ ਪੁਲਿਸ ਦੇ ਦਾਅਵੇ ਬੜੇ ਕਰਦੀ ਅਸੀਂ ਟ੍ਰੈਫਿਕ ਮੁਕਤ ਕਰਤਾ ਲੁਧਿਆਣਾ।
ਉਹ ਭਾਜੀ ਦਾਅਵੇ ਹੀ ਆ, ਇੱਕ ਉਹ ਖੜਾ, ਕੋਈ ਦੋ ਇੱਥੇ ਖੜੇ ਆ, ਕੋਈ ਇੱਥੇ ਚਾਹ ਦਾ ਕੱਪ ਫੜ ਕੇ ਖੜਾ। ਟ੍ਰੈਫਿਕ ਤਾਂ ਲੱਗਣਾ ਨਹੀਂ ਚਾਹੀਦਾ ਜੇ ਕੰਮ ਕਰਦੇ ਹੁਣ ਬੰਦੇ।
ਮੁਲਾਜ਼ਮ ਖੜੇ ਤੇ ਜ਼ਰੂਰ ਹੋਏ, ਪਰ ਟ੍ਰੈਫਿਕ ਤੇ ਕੋਈ ਕੰਟਰੋਲ ਨਹੀਂ ਹੈਗਾ,
ਕੰਟਰੋਲ ਹੈ ਹੀ ਨਹੀਂ, ਇਹਨਾਂ ਨੇ ਬੰਦੇ ਫੜ ਫੜ ਕੇ ਚਲਾਨ ਕਰਨੇ ਆ ਬਸ।
ਚਲਾਨ ਕੱਟਣ ਵੱਲ ਧਿਆਨ ਹੈ।
ਆਹ ਰੱਖਿਆ ਨਾ ਟ੍ਰੈਫਿਕ ਲਈ ਆ, ਟ੍ਰੈਫਿਕ ਦੇਖਦੇ ਨਹੀਂ।
ਸੋ ਬਿਲਕੁਲ ਤਸਵੀਰਾਂ ਨੇ ਤੁਸੀਂ ਦੇਖ ਸਕਦੇ ਹੋ, ਆਮ ਲੋਕਾਂ ਦੇ ਨਾਲ ਗੱਲਬਾਤ ਕੀਤੀ, ਇਹਨਾਂ ਦਾ ਇਹੀ ਕਹਿਣਾ ਕਿ ਜਿਹੜੀ ਟ੍ਰੈਫਿਕ ਪੁਲਿਸ ਹੈ ਚਲਾਨ ਕੱਟਣ ਦੇ ਵਿੱਚ ਵਿਅਸਤ ਹੈ। ਚੌਂਕਾਂ ਦੇ ਵਿੱਚ ਟ੍ਰੈਫਿਕ ਪੁਲਿਸ ਤੇ ਜਿਹੜੀ ਜ਼ਰੂਰ ਲੱਗੀ ਹੋਈ, ਪਰ ਕੋਈ ਵੀ ਪੁਲਿਸ ਉਹ ਕੰਮ ਕਈ ਨਹੀਂ ਕਰ ਰਹੀ। ਉਹ ਅਸੀਂ ਨਹੀਂ ਕਹਿ ਰਹੇ, ਇਹ ਆਮ ਲੋਕਾਂ ਦੇ ਵੱਲੋਂ ਜਿਹੜੇ ਇਲਜ਼ਾਮ ਨੇ ਲਗਾਏ ਜਾ ਰਹੇ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਉਰਲੇ ਚੌਂਕ ਦੀ ਤਸਵੀਰਾਂ ਤੇ ਦੂਸਰੇ ਪਾਸੇ ਤੁਹਾਨੂੰ ਜਿਹੜੀ ਤਸਵੀਰ ਹੈ ਜ਼ਰੂਰ ਦਿਖਾਵਾਂਗੇ। ਆਮ ਲੋਕਾਂ ਦੇ ਨਾਲ ਜਿਹੜੀ ਗੱਲਬਾਤ ਕਰਦੇ ਆ, ਆਮ ਲੋਕ ਨੇ ਪਰੇਸ਼ਾਨੀ ਝੇਲਦੇ ਹੋਏ ਨਜ਼ਰ। ਬ੍ਰਦਰ, ਕੀ ਨਾਮ ਹੈ, ਕਿੰਨੀ ਕੁ ਪਰੇਸ਼ਾਨੀ ਆ ਰਹੀ ਹੈ?
ਪਰੇਸ਼ਾਨੀ ਬਹੁਤ ਆ ਰਹੀ ਹੈ, ਰਸ਼ ਕਰਕੇ ਬਹੁਤ ਆ ਰਹੀ ਹੈ।
ਟ੍ਰੈਫਿਕ ਪੁਲਿਸ ਤਾਂ ਕਹਿੰਦੀ ਹਾਂ ਵੀ ਕੋਈ ਸਮੱਸਿਆ ਨਹੀਂ, ਲੋਕਾਂ ਨੂੰ ਟ੍ਰੈਫਿਕ ਮੁਕਤ ਕਰਤਾ ਲੁਧਿਆਣਾ।
ਟ੍ਰੈਫਿਕ ਫਿਰ ਵੀ ਰਸ਼ ਹੈਗਾ, ਰਸ਼ ਤਾਂ ਵੀ ਹੈਗਾ ਜੀ, ਪ੍ਰੋਬਲਮ ਤਾਂ ਵੀ ਆ ਰਹੀ ਹੈ।
ਸਾਈਡ ਤੇ ਕਰ ਲਿਓ। ਹਾਂ, ਤੇ ਤੇ ਟ੍ਰੈਫਿਕ ਪੁਲਿਸ ਦਾਅਵੇ ਬੜੇ ਕਰਦੀ ਹੈ।
ਨਹੀਂ, ਉਹ ਕਰ ਰਹੀ ਹੈ ਜੀ, ਪੁਲਿਸ ਕਰ ਰਹੀ, ਬਟ ਫਿਰ ਵੀ ਕੋਈ ਪ੍ਰੋਬਲਮ ਆ ਰਹੀ ਹੈ ਜੀ।
ਤੁਹਾਨੂੰ ਕਿੰਨੀ ਕੁ ਪਰੇਸ਼ਾਨੀ ਆਮ ਸ਼ਹਿਰ ਦੇ ਨਾਗਰਿਕ ਹੋ, ਕਿੰਨੀ ਕੁ ਪਰੇਸ਼ਾਨੀ ਆ ਰਹੀ? ਕਿਉਂਕਿ ਜਗਰਾਉਂ ਪੁਲ ਦੀ ਗੱਲ ਕਰੀਏ, ਲੋਕਲ ਅੱਡੇ ਗੱਲ ਕਰੀਏ, ਜਿੱਥੇ ਨਿਕਲੋ ਜਾਮ ਹੀ ਜਾਮ ਹੈ।
ਜਾਮ ਹੈ ਜੀ, ਪਰ ਪੁਲਿਸ ਕਰ ਰਹੀ, ਬਟ ਫਿਰ ਵੀ ਪ੍ਰੋਬਲਮ ਬਹੁਤ ਜ਼ਿਆਦਾ ਆਉਂਦੀ ਪਈ ਹੈ।
ਤੇ ਇਹ ਅਫਸਰਾਂ ਨੂੰ ਕੀ ਕਹਿਣਾ ਚਾਹੋਗੇ ਕਿ ਸਿੱਕੇ ਜਿਹੜੇ ਅਰੇਂਜ ਹੋਣੇ ਚਾਹੀਦੇ?
ਬਸ ਇਹਨਾਂ ਦੇ ਕੀ ਪਹੁੰਚ ਜ਼ਿਆਦਾ ਤੋਂ ਜ਼ਿਆਦਾ ਹੱਲ ਹੱਲ ਕੀਤਾ ਜਾਵੇ ਪਬਲਿਕ ਦਾ।
ਤੇ ਮੁਲਾਜ਼ਮ ਲੱਗਣ ਦੇ ਬਾਵਜੂਦ ਜਿਹੜੇ ਜਾਮ ਲੱਗਾ ਹੈ, ਕਾਰਨ ਕੀ ਸਮਝਦੇ ਹੋ?
ਮੈਂ ਇਹੀ ਜਿਹੜਾ ਵਿੱਚ ਰੇਹੜੀਆਂ ਜਿਹੜਾ ਆਪਣਾ ਜਾਮ ਲਗਾ ਰਹੇ ਆ, ਜਿਹੜਾ ਵਿੱਚ ਫਾਟਕ ਹੈਗੇ ਜਾਂ ਕੋਈ ਪਬਲਿਕ ਆਮ ਜਾਂ ਈ ਰਿਕਸ਼ਾ ਵਾਲੇ ਹੋ ਗਏ, ਹੋਰ ਕੋਈ ਚੀਜ਼ਾਂ ਦੇ।
ਸੋ ਬਿਲਕੁਲ ਸ਼ਹਿਰ ਵਾਸੀਆਂ ਨਾਲ ਗੱਲਬਾਤ ਕੀਤੀ ਜੇ ਜਿਹੜੀ ਮੁਲਾਜ਼ਮਾਂ ਨਾਲ ਜਿਹੜੀ ਗੱਲਬਾਤ ਕਰਨ ਦੀ ਜਿਹੜੀ ਜ਼ਰੂਰ ਕੋਸ਼ਿਸ਼ ਕਰਾਂਗੇ, ਕਿਉਂਕਿ ਆਮ ਜਨਤਾ ਨੂੰ ਜਿਹੜੀ ਕਾਫੀ ਜਿਹੜੀ ਪਰੇਸ਼ਾਨੀ ਹੈ ਉਹ ਝੇਲਣੀ ਪੈ ਰਹੀ ਤੇ ਕਾਫੀ ਦੂਰ ਦੂਰ ਤੱਕ ਜਿਹੜਾ ਜਾਮ ਲਗਾਇਆ। ਤੇ ਆਮ ਲੋਕਾਂ ਨਾਲ ਗੱਲਬਾਤ ਕੀਤੀ, ਉਹਨਾਂ ਦਾ ਇਹੀ ਕਹਿਣਾ ਕਿ ਕਾਫੀ ਜਿਹੜੀ ਸਮੱਸਿਆ ਆ ਰਹੀ, ਜਿਹੜਾ ਪੰਜ ਮਿੰਟ ਦਾ ਰਸਤਾ ਉਸੇ ਜਗ੍ਹਾ ਦੇ ਉੱਪਰ ਲੰਘਣ ਦੇ ਲਈ ਅੱਧਾ ਅੱਧਾ ਘੰਟਾ ਸਾਨੂੰ ਜਿਹੜਾ ਲੱਗ ਜਾਂਦਾ ਤੇ ਜਿਹੜੀ ਟ੍ਰੈਫਿਕ ਪੁਲਿਸ ਹੈ ਚਲਾਨ ਕੱਟਣ ਦੇ ਵਿੱਚ ਵਿਅਸਤ ਹੈ। ਇਹ ਅਸੀਂ ਨਹੀਂ ਕਹਿ ਰਹੇ, ਆਮ ਲੋਕ ਕਹਿ ਰਹੇ ਨੇ ਜਿਨ੍ਹਾਂ ਦੇ ਵੱਲੋਂ ਜਿਹੜੇ ਇਲਜ਼ਾਮ ਨੇ ਲਗਾਏ ਗਏ ਨੇ। ਸੋ ਮੁਲਾਜ਼ਮ ਦੇ ਨਾਲ ਵੀ ਜਿਹੜੀ ਜ਼ਰੂਰ ਗੱਲਬਾਤ ਕਰਾਂਗੇ। ਕੀ ਕਹਿਣਾ ਚਾਹੋਗੇ ਜਿਹੜੀ ਟ੍ਰੈਫਿਕ ਜਾਮ ਲੱਗਾ ਹੈ?
ਸਰ, ਇਹ ਜਿਹੜਾ ਈ ਰਿਕਸ਼ਾ ਆ, ਬੇਤਹਾਸ਼ਾ ਈ ਰਿਕਸ਼ਾ ਜਿਹੜਾ ਵਾਧਾ ਹੋਇਆ, ਉਹਦੇ ਕਰਕੇ ਕਾਰਨ ਹੈ।
ਹੂੰ
ਈ ਰਿਕਸ਼ਾ ਜਿਹੜਾ ਆ ਉਹ ਇੱਥੇ ਰੁ- ਖੜਦੇ ਆ ਕਿ ਖੜ ਕੇ ਸਵਾਰੀ ਚੁੱਕਣ ਲੱਗੇ ਜਾਮ ਲਾ ਦਿੰਦੇ ਆ।
ਤੇ ਕਿੰਨੇ ਕੁ ਜਿਹੜੇ ਚਲਾਨ ਕਰ ਦਿੱਤੇ ਗਏ ਨੇ, ਭਾਵੇਂ ਈ ਰਿਕਸ਼ਾ ਦੀ ਗੱਲ ਕਰੀਏ ਭਾਵੇਂ ਆਟੋ ਦੀ ਗੱਲ ਕਰੀਏ, ਜਿੱਥੇ ਵੀ ਧਿਆਨ ਜਾਂਦਾ ਆਟੋ ਦੇ ਈ ਰਿਕਸ਼ਾ ਨਜ਼ਰ ਆ ਰਹੇ ਆ।
ਇਸ ਵੇਲੇ ਕਰੀਬ ਕਰੀਬ ਉਹਨਾਂ ਦੇ ਅੱਠ ਚਲਾਨ ਕਰ ਚੁੱਕੇ ਆ, ਵਿੱਚੇ ਈ ਰਿਕਸ਼ਾ, ਵਿੱਚੇ ਦੂਜੇ ਆਮ ਸਾਧਨ।
ਹੂੰ ਟ੍ਰੈਫਿਕ ਪੁਲਿਸ ਦਾ ਮੁਸਤੈਦੀ ਨਾਲ ਕੰਮ ਕਰ ਰਹੀ ਹੈ, ਪਰ ਕਿਤੇ ਨਾ ਕਿਤੇ ਜਿਹੜੇ ਆਮ ਲੋਕਾਂ ਨੂੰ ਆਪਣੀ ਡਿਊਟੀ ਸਮਝਣੀ ਚਾਹੀਦੀ ਹੈ
ਆਮ ਲੋਕਾਂ ਨੂੰ ਇਹ ਅਵੇਅਰਨੈਸ ਹੋਣੀ ਚਾਹੀਦੀ ਹੈ। ਮਿਲ ਗਿਆ ਬਹੁਤ ਅਵੇਅਰਨੈਸ ਹੋਣੀ ਚਾਹੀਦੀ ਹੈ ਵੀ ਇਹ ਜਿਹੜਾ ਵੀ ਆਪ ਆਪ ਵੀ ਆਪਣੀ ਜ਼ਿੰਮੇਵਾਰੀ ਸਮਝਣੀ ਚਾਹੀਦੀ ਹੈ ਵੀ ਜੇ ਤਾਂ ਇੱਥੇ ਹੁਣ ਜਾਮ ਥੋੜੇ ਰਸਤਾ ਤੰਗ ਹੈ, ਇੱਥੇ ਖੜ ਜਾਂਦੇ ਆ ਕਿ ਉਹ ਬ- ਗਲਤ ਹੈ।
ਜੀ। ਪੁਲਿਸ ਆਪਣਾ ਕੰਮ ਵੀ ਕਰ ਰਹੀ ਹੈ, ਚੌਂਕ ਦੇ ਵਿੱਚ ਖੜੀ ਵੀ ਹੋਈ, ਤਿੰਨ ਤੇ ਚਾਰ ਚਾਰ ਮੁਲਾਜ਼ਮ ਖੜੇ, ਪਰ ਉਸ ਦੇ ਬਾਵਜੂਦ ਜਾਮ ਲੱਗਣਾ ਕੀ ਕਾਰਨ ਸਮਝਦੇ ਹੋ?
ਸਰ, ਇਹ ਲੋਕਾਂ ਦੀ ਜਿਹੜੀ ਨਾ ਸਮਝੀ ਹੈ ਕਿ ਮਤਲਬ ਸਮ ਆਹ ਦੇਖੋ
ਸੋ ਬਿਲਕੁਲ ਤੁਸੀਂ ਤਸਵੀਰਾਂ ਨੇ ਦੇਖ ਸਕਦੇ ਹੋ। ਜੇ ਗੱਲ ਕਰੀਏ ਤਾਂ ਬਿਲਕੁਲ ਜਿਹੜੀ ਲੜਕੀ ਹੈ ਆਮ WRONG SIDE ਦੇ ਉੱਪਰ ਜਿਹੜੀ ਜਾਂਦੀ ਹੋਈ ਨਜ਼ਰ ਆ ਰਹੀ ਤੇ ਬਿਲਕੁਲ ਜਿਹੜੀ ਟ੍ਰੈਫਿਕ ਪੁਲਿਸ ਨਾਲ ਵੀ ਗੱਲਬਾਤ ਕੀਤੀ, ਉਹਨਾਂ ਦਾ ਇਹੀ ਕਹਿਣਾ ਕਿਤੇ ਨਾ ਕਿਤੇ ਜਿਹੜੇ ਆਮ ਲੋਕਾਂ ਨੂੰ ਵੀ ਅਵੇਅਰ ਹੋਣਾ ਜ਼ਰੂਰੀ ਹੈ।
ਜਿਹੜੇ WRONG SIDE ਆਉਂਦੇ ਆ, ਜਾਮ ਲੱਗਣ ਦਾ ਕਾਰਨ ਇਹ WRONG SIDE ਜਿਹੜੇ ਲੋਕ ਆਉਂਦੇ ਆ, ਇਹੀ ਕਾਰਨ ਹੈਗਾ।
ਤੇ ਇਹਨਾਂ ਨੂੰ ਜਨਤਾ ਨੂੰ ਕੀ ਮੈਸੇਜ ਦੇਣਾ ਚਾਹੋਗੇ ਜਿਹੜੇ ਤਾਂ ਕਿ ਕੋਆਪਰੇਟ ਕਰਨ ਪੁਲਿਸ ਨਾਲ?
ਜਨਤਾ ਨੂੰ ਇਹੀ ਕਹਿਣਾ ਚਾਹੁੰਦੇ ਵੀ ਆਪਣਾ ਸਹੀ ਲਾਈਨ ਤੇ ਸਹੀ ਮਤਲਬ ਹੈਲਮਟ ਜੋ ਆਪਣਾ ਸਹੀ ਚੱਲਣ।
ਤੇ ਹੁਣ ਕੀ ਇਹਨਾਂ ਚਲਾਨ ਕੀਤਾ ਜਾਊਗਾ ਜੀ?
ਇਹਨਾਂ ਚਲਾਨ ਕੀਤਾ, ਉਹ WRONG SIDE ਦਾ ਚਲਾਨ ਕੀਤਾ ਜਾਊਗਾ। ਮੈਨੂੰ ਸਿੱਧੀ ਮੰਗ ਹੋਏਗੀ।
चलान कर
ਅਰੇ ਆਰਸੀ ਲਾਇਸੈਂਸ ਦਿਓ, ਆਰਸੀ ਲਾਇਸੈਂਸ ਦਿਓ,
आप भाई क्या चल रहा है यार, मेरे फोकस
ਆਰਸੀ ਲਾਇਸੈਂਸ ਦਿਓ। ਆਪ ਗਲਤ ਕਰ ਰਹੇ ਹੋ, WRONG SIDE ਆਏ ਹੋ ਆਪ।
ਸੋ ਬਿਲਕੁਲ ਕਿਤੇ ਨਾ ਕਿਤੇ ਜਿਹੜੀ ਪੁਲਿਸ ਨਾਲ ਜਿਹੜੀ ਬਹਿਸਬਾਜ਼ੀ ਕੀਤੀ ਜਾ ਰਹੀ ਹੈ ਤੇ ਲੜਕੀ ਕਿਤੇ ਨਾ ਕਿਤੇ ਜਿਹੜੀ ਐਟੀਟਿਊਡ ਉਹ ਦਿਖਾਉਂਦੀ ਹੋਈ ਨਜ਼ਰ ਆ ਰਹੀ ਤੇ ਬਿਲਕੁਲ ਟ੍ਰੈਫਿਕ ਪੁਲਿਸ ਦਾ ਇਹੀ ਕਹਿਣਾ ਕਿ ਜਿਹੜੇ ਆਪਣੇ ਡਾਕੂਮੈਂਟ ਹੈ ਉਹ ਦਿਖਾਏ ਜਾਣ, ਕਿਉਂਕਿ ਕਿਤੇ ਨਾ ਕਿਤੇ ਜਿਹੜੇ ਆਮ ਲੋਕਾਂ ਨੂੰ ਜਿਹੜੇ ਇਹੋ ਜਿਹੇ ਜਿਹੜੇ ਲੋਕ ਨੇ ਜਿਹੜੇ ਆਪਣੀ ਗਲਤੀ ਅਸੈਪਟ ਕਰਨ ਦੀ ਬਜਾਏ ਜਿਹੜੇ ਬਹਿਸ ਕਰਦੇ ਹੋਏ ਨਜ਼ਰ ਆ ਰਹੇ ਨੇ।
पेपर दोगे कि नहीं? चलाने का ये पेपर कौन देगा?
नंबर ले लो एक्टर का, ऑनलाइन कर दो चलान,
पैसे भरोगे अभी?
बैठ के चलान चलान कर दो।
पैसे कहाँ पर आपको पेपर देने पड़ेंगे।
आप चलान का मतलब क्या है? पेपर के पेपर है नहीं,
पहला लाइसेंस दिखाओ, आरसी दिखाओ। अरे गल
सर, आपने चलान काटा, ये रहा नंबर।
ਪਰ ਪਾ ਕੇ ਕੋਈ ਗੱਲ ਨਹੀਂ, ਸਾਰੀ ਕਵਰਿੰਗ ਹੈਗੀ, ਨਾਲ ਹੀ ਲਾਵਾਂਗੇ।
ਸਰ, ਜਿਵੇਂ ਡਾਕੂਮੈਂਟ ਨਹੀਂ ਦਿਖਾਏ ਜਾ ਰਹੇ, ਫਿਰ ਗੱਡੀ ਬੌਂਡ ਕੀਤੀ ਜਾਏਗੀ?
ਇਹ ਬੌਂਡ ਬੌਂਡ ਕੀਤੀ ਜਾਏਗੀ ਆਪਣੀ।
सर, अब भी ना स्कूल जाना बहुत जरूरी है।
ਮੈਡਮ, ਮੈਨੂੰ ਨਹੀਂ ਪਤਾ ਹੈਗਾ।
अच्छा, देखो।
ਸੋ ਬਿਲਕੁਲ ਟ੍ਰੈਫਿਕ ਮੁਲਾਜ਼ਮ ਖੜੇ ਹੋਏ ਨੇ ਤੇ ਡਾਕੂਮੈਂਟ ਦਿਖਾਉਣ ਦੀ ਜਿਹੜੀ ਗੱਲ ਹੈ ਕੀਤੀ ਜਾ ਰਹੀ ਤੇ ਲੜਕੀ ਕਹਿ ਰਹੀ ਕਿ ਮੈਂ ਡਾਕੂਮੈਂਟ ਜਿਹੜੇ ਨਹੀਂ ਦਿਖਾਣੇ, ਕੋਈ ਵੀ ਡਾਕੂਮੈਂਟ ਨਹੀਂ ਹੈਗਾ। ਤੇ ਬਿਲਕੁਲ ਜਿਹੜੀ ਆਰਗੂਮੈਂਟ ਹੈ, ਜਿਹੜੀ ਬਹਿਸ ਹੈ, ਉਹ ਕੀਤੀ ਜਾ ਰਹੀ ਤੇ ਅ, ਮੁਲਾਜ਼ਮਾਂ ਦਾ ਇਹੀ ਕਹਿਣਾ ਕਿ ਜਿਹੜੀ ਗੱਡੀ ਹੈ Activa ਜਿਹੜੀ ਉਹ ਬੌਂਡ ਕੀਤੀ ਜਾਵੇਗੀ। ਸੋ ਬਾਈਕ Activa ਦਾ ਜਿਹੜਾ ਨੰਬਰ ਹੈ ਤੁਸੀਂ ਦੇਖ ਸਕਦੇ ਹੋ ਪੀ ਬੀ ਦਸ ਐਚ ਐਚ ਸਤਾਈ ਤਿਰਾਸੀ। ਸੋ ਬਿਲਕੁਲ ਹੁਣ ਦੇਖਣਾ ਇਹ ਹੋਏਗਾ ਜਿਹੜੀ ਟ੍ਰੈਫਿਕ ਪੁਲਿਸ ਵੱਲੋਂ ਜਿਹੜੀ ਕਿਸ ਤਰੀਕੇ ਜਿਹੜੀ ਕਾਰਵਾਈ ਹੈ ਉਹ ਕੀਤੀ ਜਾਂਦੀ, ਕਿਉਂਕਿ ਲੜਕੀ ਕਿਤੇ ਨਾ ਕਿਤੇ ਜਿਹੜੀ ਬਹਿਸ ਕਰਦੀ ਹੋਈ ਨਜ਼ਰ ਆ ਰਹੀ ਤੇ ਬਿਲਕੁਲ ਆਮ ਲੋਕਾਂ ਨੂੰ ਕਿਤੇ ਨਾ ਕਿਤੇ ਜਿਹੜੀ ਟ੍ਰੈਫਿਕ ਪੁਲਿਸ ਹੈ ਅਵੇਅਰ ਵੀ ਕਰ ਰਹੀ ਤੇ ਇਹਨਾਂ ਦਾ ਇਹੀ ਕਹਿਣਾ ਕਿਤੇ ਨਾ ਕਿਤੇ ਆਮ ਲੋਕਾਂ ਨੂੰ ਵੀ ਆਪਣੀ ਡਿਊਟੀ ਹੈ ਸਮਝਣੀ ਚਾਹੀਦੀ ਤੇ ਜਿਹੜੀ ਟ੍ਰੈਫਿਕ ਮੁਲਾਜ਼ਮਾਂ ਦੇ ਨਾਲ ਜਿਹੜੀ ਲੜਕੀ ਹੈ ਬਹਿਸ ਕਰਦੀ ਹੋਈ ਨਜ਼ਰ ਆ ਰਹੀ ਹੈ, ਜਿਹੜੀ ਡਾਕੂਮੈਂਟ ਨਾ ਦਿਖਾਉਣ ਦੀ ਜਿਹੜੀ ਗੱਲ ਹੈ ਕੀਤੀ ਜਾ ਰਹੀ। ਟ੍ਰੈਫਿਕ ਪੁਲਿਸ ਦਾ ਇਹੀ ਕਹਿਣਾ ਹੈ ਅਗਰ ਡਾਕੂਮੈਂਟ ਨਾ ਦਿਖਾਏ ਗਏ ਤਾਂ ਜਿਹੜੀ ਗੱਡੀ ਹੈ ਉਹ ਬੌਂਡ ਕੀਤੀ ਜਾਵੇਗੀ। ਸੋ ਹੋਰ ਇਹੋ ਜਿਹੇ ਲੋਕਾਂ ਨੂੰ ਜਿਹੜੀ ਸੁਚੇਤ ਰਹਿਣ ਦੀ ਲੋੜ ਹੈ ਜਿਹੜੇ ਟ੍ਰੈਫਿਕ ਨਿਯਮਾਂ ਦੀ ਜਿਹੜੀ ਉਲੰਘਣਾ ਕਰਦੇ ਨੇ। ਸੋ ਕੈਮਰਾ ਪਰਸਨ ਰਕੇਸ਼ ਦੇ ਨਾਲ ਮੈਂ ਰਾਹੁਲ ਅਰੋੜਾ, city home, ਲੁਧਿਆਣਾ।
चलान का मतलब होता है पेपर दोगे आप, पेपर दो, लाइसेंस दो, ऑनलाइन चलान आपके पास लाइसेंस नहीं है,
हाँ, अच्छा, और ये ऑनलाइन चलान का चलान काटो। नीचे का नंबर चलान भरा हुआ है, आप चेक करो।
तो दिखाओ ना फिर खाना।
अभी मेरे पास कुछ भी नहीं है, राइट now मेरे पास कुछ भी नहीं है। आप गाड़ी चेक करने चले, मैं मना तो नहीं करी कि मैंने चलान नहीं देना।
ये आप चलान हो, आप ज़्यादा कैश करो अभी।
कैश किस बात का?
हेलमेट आपने नहीं पहनना, WRONG SIDE आप आ रहे हो, ठीक है, लाइसेंस आपके पास नहीं है, जो साहब को सारा का चलान दो
अच्छा, ठीक है, ठीक है, सारे चलान काटो आप, ऑनलाइन काटो, डालो ऑनलाइन चलान काटो आप। चलान मैंने मैडम चलान डॉक्यूमेंट चेक करना सर, डॉक्यूमेंट मेरे पास कैरी नहीं है, उसका भी चलान काटो।
करूँगा कौन डॉक्यूमेंट चाहिए।
मेरा आज एक्स्ट्रा बंद है, नहीं है आप। हाँ,
मैडम ਕਰਦੇ ਕੋਈ ਗੱਲ ਨਹੀਂ, ਜੋ ਕਹਿੰਦੇ ਪਏ ਉਹ ਚੌਵੀ ਘੰਟੇ ਦਾ ਕਿਹਾ ਆਪ ਹੀ ਪੇ ਕਰਨਗੇ।
हेलो, हाँ सर, एक्चुअल आपके पास।